ਧੰਨ ਵਾਹਿਗੁਰੂ ਜੀਓ। ਕਬੀਰ ਕਾਰਨ ਬਪੁਰਾ ਕਿਆ ਕਰੈ, ਜੋ RAM ਨਾ ਕਰੈ ਸਹਾਇ। ਜਿਹ ਜਿਹ ਡਾਲੀ ਪਗ ਧਰੋਂ, ਸੋਈ ਮੁਰ ਮੁਰ ਜਾਇ। ਕਬੀਰ ਅਵਰਹੁ ਕੋ ਉਪਦੇਸ ਤੇ, ਮੁਖ ਮੈਂ ਪਰਹੈ ਰੇਤ। ਰਾਸ ਬਿਰਾਨੀ ਰਾਖਤੇ, ਖਾਇਆ ਘਰ ਕਾ ਖੇਤ। ਰਾਸ ਬਿਰਾਨੀ ਰਾਖਤੇ, ਖਾਇਆ ਘਰ ਕਾ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਭਨਾਂ ਨੂੰ ਹਜ਼ੂਰ ਮਹਾਰਾਜ ਨੇ ਸਤ ਸੰਗਤ ਦਾ ਇਹ ਉੱਤਮ ਸਮਾਂ ਬਖਸ਼ਿਸ਼ ਕੀਤਾ ਹੈ। ਬੜੇ ਹੀ ਅਦਬ, ਪ੍ਰੇਮ, ਸਤਿਕਾਰ ਨਾਲ ਆਪ ਜੀ ਨੇ ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਮਹਾਰਾਜ ਦੀ ਪਾਵਨ ਬਾਣੀ ਦੇ ਪਾਠ, Gurbani ਦੇ kirtan ਸਰਵਣ ਕੀਤੇ ਹਨ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਵਿਚਾਰ ਇਹਨਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਆਪਾਂ ਸੰਗਤੀ ਰੂਪ ਵਿੱਚ ਸਾਂਝਿਆਂ ਕਰਨ ਦਾ ਯਤਨ ਕਰ ਰਹੇ ਹਾਂ। ਸੋ ਹੁਣ ਤੱਕ ਤਕਰੀਬਨ ਆਪਾਂ 96 ਸ਼ਲੋਕਾਂ ਦੀ ਵਿਚਾਰ ਕੀਤੀ ਹੈ। ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ। ਕਿਸੇ ਵੀ ਕਾਰਜ ਨੂੰ ਕਰਨ ਵਾਸਤੇ ਜਿਹੜੇ ਸਾਧਨ ਦੀ ਆਪਾਂ ਵਰਤੋਂ ਕਰਦੇ ਹਾਂ ਉਸ ਨੂੰ ਕਾਰਨ ਕਿਹਾ ਜਾਂਦਾ ਹੈ। ਕਿਸੇ ਮੰਜ਼ਿਲ 'ਤੇ ਪਹੁੰਚਣ ਵਾਸਤੇ ਆਪਾਂ ਕੋਈ ਸਾਧਨ ਵਰਤਦੇ ਹਾਂ, ਪੈਦਲ ਤੁਰੀਏ ਤਾਂ ਸਾਡੀਆਂ ਲੱਤਾਂ ਹੀ ਸਾਡਾ ਸਾਧਨ ਹੁੰਦੀਆਂ ਨੇ। ਬੱਸ, ਕਾਰ, ਸਾਈਕਲ, ਕੋਈ ਵੀ ਐਸਾ ਸਾਧਨ ਆਪਾਂ ਯੂਜ਼ ਕਰਦੇ ਹਾਂ, ਵਰਤੋਂ 'ਚ ਲਿਆਉਂਦੇ ਹਾਂ ਤਾਂ ਕਿ ਸੁਖੱਲੇ ਢੰਗ ਨਾਲ ਉਸ ਸਾਧਨ ਦੀ ਸਹਾਇਤਾ ਦੇ ਨਾਲ ਅਸੀਂ ਆਪਣਾ ਸਫ਼ਰ ਤੈਅ ਕਰਕੇ ਮਿਥੀ ਹੋਈ ਮੰਜ਼ਿਲ ਤੱਕ ਪਹੁੰਚ ਸਕੀਏ। ਉਹ ਚੀਜ਼ ਕਾਰਨ ਬਣਦੀ ਹੈ। ਇਸੇ ਤਰ੍ਹਾਂ ਹੀ ਜੀਵ ਆਪਣੇ ਜੀਵਨ ਦੇ ਅੰਦਰ ਉੱਚੀ ਅਧਿਆਤਮਕ, ਆਤਮਕ, ਸਚਿਆਰੀ ਜੀਵਨ ਅਵਸਥਾ ਦੀ ਪ੍ਰਾਪਤੀ ਲਈ ਜਿਹੜੇ ਯਤਨ ਕਰਦਾ ਹੈ, ਕੋਸ਼ਿਸ਼ਾਂ ਕਰਦਾ ਹੈ, ਜਿਨ੍ਹਾਂ ਚੀਜ਼ਾਂ ਨੂੰ ਆਧਾਰ ਬਣਾਉਂਦਾ ਹੈ, ਸਾਧਨ ਵਜੋਂ ਵਰਤਦਾ ਹੈ, ਉਹ ਸਾਰੀਆਂ ਚੀਜ਼ਾਂ ਕਾਰਨ ਬਣਦੀਆਂ ਹਨ ਵੀ ਅਸੀਂ ਕਿਸੇ ਮੰਜ਼ਿਲ ਤੱਕ ਪਹੁੰਚੀਏ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਬੜੀ ਪਿਆਰੀ ਉਦਾਹਰਣ ਦਿੱਤੀ ਹੈ। ਉਹ ਕਹਿੰਦੇ ਇੱਕ ਉੱਚੇ ਰੁੱਖ ਦੇ ਉਚਾਈ ਤੱਕ ਪਹੁੰਚਣ ਵਾਸਤੇ ਮਨੁੱਖ ਜਦੋਂ ਉਸ ਰੁੱਖ ਦੇ ਉੱਤੇ ਚੜ੍ਹਦਾ ਹੈ ਤਾਂ ਉਹ ਦੂਜੀਆਂ ਨਿੱਕੀ ਥੱਲੇ ਵਾਲੀਆਂ ਟਾਹਣੀਆਂ 'ਤੇ ਪੈਰ ਰੱਖ ਰੱਖ ਕੇ ਉਤਲੀਆਂ ਟਾਹਣੀਆਂ ਨੂੰ ਹੱਥ ਪਾ ਕੇ ਫਿਰ ਹੋਰ ਤਾਂ ਉਹ ਜਾ ਕੇ ਫਿਰ ਉਤਲੀ ਟਾਹਣੀ 'ਤੇ ਪੈਰ ਰੱਖਦਾ ਹੈ, ਫਿਰ ਉਤਲੀ ਟਾਹਣੀ ਨੂੰ ਹੱਥ ਪਾਉਂਦਾ। ਇਸ ਤਰ੍ਹਾਂ ਹੌਲੀ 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 ਉੱਚੇ ਰੁੱਖ ਦੀ ਉਚਾਈ ਤੱਕ ਪਹੁੰਚ ਜਾਂਦਾ ਹੈ, ਉਸ ਰੁੱਖ ਦੀਆਂ ਟਾਹਣੀਆਂ ਦਾ ਹੀ ਆਸਰਾ ਲੈ ਲੈ ਕੇ। ਤੇ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ, ਜਿਹੜੀਆਂ ਟਾਹਣੀਆਂ 'ਤੇ ਮਨੁੱਖ ਪੈਰ ਰੱਖਦਾ ਉਹ ਬੜੀਆਂ ਪਤਲੀਆਂ, ਬੜੀਆਂ ਕਮਜ਼ੋਰ ਹੁੰਦੀਆਂ ਨੇ। ਜਿਹੜੀਆਂ ਟਾਹਣੀਆਂ ਨੂੰ ਉਹ ਹੱਥ ਪਾਉਂਦਾ ਉਹ ਬੜੀਆਂ ਹੀ ਕਮਜ਼ੋਰ, ਬੜੀਆਂ ਲਚਕਦਾਰ ਹੁੰਦੀਆਂ ਨੇ। ਜਿਹੜੀ ਡਾਲੀ 'ਤੇ ਟਾਹਣੀ 'ਤੇ ਪੈਰ ਰੱਖਦਾ ਉਹ ਟਾਹਣੀ ਲਿਫ ਜਾਂਦੀ ਹੈ। ਜਿਹੜੀ ਟਾਹਣੀ ਨੂੰ ਹੱਥ ਪਾਉਂਦਾ ਉਹ ਟਾਹਣੀ ਕਮਜ਼ੋਰ ਤੇ ਲਚਕਦਾਰ ਹੋਣ ਕਰਕੇ ਉਹ ਲਿਫ ਜਾਂਦੀ ਹੈ ਤੇ ਮਨੁੱਖ ਦੇ ਡਿੱਗਣ ਦਾ ਖਤਰਾ ਬਣ ਜਾਂਦਾ ਹੈ, ਕਿਉਂਕਿ ਜਿਹੜੀ ਚੀਜ਼ 'ਤੇ ਪੈਰ ਰੱਖਣਾ ਕੋਈ ਕਮਜ਼ੋਰ ਹੈ ਉਹ ਭਾਰ ਕਿਵੇਂ ਝੱਲੇਗੀ। ਜਿਹੜੀ ਟਾਹਣੀ ਨੂੰ ਹੱਥ ਪਾਉਣਾ ਉਹ ਇੰਨੀ ਕਮਜ਼ੋਰ ਹੈ, ਉਹ ਭਾਰ ਨਹੀਂ ਝੱਲਦੀ, ਲਿਫ ਗਈ ਹੈ, ਟੁੱਟਣ ਦਾ ਖਤਰਾ ਹੈ, ਤਾਂ ਮਨੁੱਖ ਕਈ ਫੁੱਟ ਉਚਾਈ ਤੋਂ ਥੱਲੇ ਡਿੱਗ ਕੇ ਆਪਣਾ ਸਰੀਰਕ ਨੁਕਸਾਨ ਕਰਵਾ ਲਏਗਾ। ਜਿਹੜੇ ਸਾਧਨ ਦੀ ਵਰਤੋਂ ਕੀਤੀ ਜਾ ਰਹੀ ਜੇ ਉਹ ਕਮਜ਼ੋਰ ਹੈ ਜੇ ਉਹ ਸਾਡਾ ਬੋਝ ਝੱਲਣ ਯੋਗਾ ਨਹੀਂ, ਤਾਂ ਉਹ ਸਾਧਨ ਤਾਂ ਸਾਨੂੰ ਮੰਜ਼ਿਲ ਤੇ ਪਹੁੰਚਾਉਣ ਦੀ ਬਜਾਏ ਉਲਟਾ ਸਾਡਾ ਨੁਕਸਾਨ ਕਰ ਦਿੰਦਾ ਹੈ, ਸਮਾਂ ਖਰਾਬ ਕਰਦਾ ਹੈ, ਪਰੇਸ਼ਾਨੀ ਦਿੰਦਾ ਹੈ, ਤਕਲੀਫ 'ਚ ਪਾਉਂਦਾ ਹੈ, ਦੁੱਖ ਦਿੰਦਾ ਹੈ। ਇਸ ਸ਼ਲੋਕ ਦਾ ਜੋ ਭਾਵ ਅਰਥ ਹੈ ਉਹ ਪਹਿਲੇ ਸ਼ਲੋਕ ਨਾਲ ਹੈ ਜਿਹੜਾ ਆਪਾਂ ਕੱਲ੍ਹ ਵਿਚਾਰਿਆ। ਉਹ ਸ਼ਲੋਕ ਸੀ, ਕਬੀਰ ਸਿੱਖ ਸ਼ਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਣ ਕੋ ਬੀਚੇ ਅਟਕਿਓ ਚੀਤ। ਕਬੀਰ ਜੀ ਕਹਿੰਦੇ ਨੇ, ਅਸੀਂ ਜੇ ਧਾਰਮਿਕ ਜੀਵਨ ਨੂੰ ਜੀਣ ਵਾਸਤੇ ਕੇਵਲ ਧਰਮ ਦਾ ਵਿਖਾਵਾ ਕਰਨ ਵਾਲੇ ਲੋਕਾਂ ਨੂੰ ਹੀ ਆਈਡੀਅਲ ਮੰਨ ਕੇ ਉਹਨਾਂ ਦਾ ਸਹਾਰਾ ਲਵਾਂਗੇ, ਏਡੀਆਂ ਕੱਚੀਆਂ ਟਾਹਣੀਆਂ ਦਾ ਆਸਰਾ ਤੱਕਾਂਗੇ, ਤੇ ਅਸੀਂ ਜੀਵਨ ਦੀ ਉਚਾਈ ਤੇ ਕਿਵੇਂ ਪਹੁੰਚਾਂਗੇ? ਫਿਰ ਸਮਝੀਏ, ਪਹਿਲਾ ਸ਼ਲੋਕ ਜੋ ਆਪਾਂ ਵਿਚਾਰਿਆ ਹੈ, ਕਬੀਰ ਸਿੱਖ ਸ਼ਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਣ ਕਉ ਬੀਚੇ ਅਟਕਿਓ ਚੀਤ। ਜਿਹੜੇ ਆਪ ਵਿਕਾਰ ਵਿੱਚ, ਵਿਖਾਵੇ ਵਿੱਚ, ਪ੍ਰਭਤਾ ਵਿੱਚ, ਵਡਿਆਈ ਦੀ ਭੁੱਖ ਵਿੱਚ ਉਲਝ ਗਏ ਹਨ, ਉਹਨਾਂ ਨੂੰ ਅਸੀਂ ਜੇ ਆਪਣਾ ਆਈਡੀਅਲ ਮੰਨ ਲਿਆ, ਉਹਨਾਂ ਵੱਲ ਵੇਖ ਕੇ ਜੇ ਅਸੀਂ ਧਾਰਮਿਕ ਹੋਣਾ ਲੋਚਦੇ ਹਾਂ, ਤੇ ਅਸੀਂ ਜੀਵਨ ਦੀ ਕਿਸੇ ਉਚਾਈ ਤੇ ਪਹੁੰਚਣ ਦੀ ਬਜਾਏ ਆਪਣਾ ਹੀ ਨੁਕਸਾਨ ਕਰਾਵਾਂਗੇ, ਕਿਉਂਕਿ ਬੁਝਿਆ ਹੋਇਆ ਦੀਵਾ ਦੂਜੇ ਨੂੰ ਕੋਈ ਚਾਨਣ ਨਹੀਂ ਦੇ ਸਕਦਾ। ਜਿਹੜਾ ਦੀਵਾ ਜਗਦਾ ਹੀ ਨਹੀਂ, ਉਹਦੇ ਲਾਗੇ ਤੁਸੀਂ ਹੋਰ ਦੀਵਾ ਕਰੋ, ਕਈ ਵਾਰ ਜਗੇ ਦੀਵੇ ਤੋਂ ਹਜ਼ਾਰਾਂ ਦੀਵੇ ਜਗਾਏ ਜਾ ਸਕਦੇ ਨੇ, ਬੁਝੇ ਹੋਏ ਹਜ਼ਾਰਾਂ ਦੀਵਿਆਂ ਤੋਂ ਇੱਕ ਦੀਵਾ ਵੀ ਜਗਾਇਆ ਨਹੀਂ ਜਾ ਸਕਦਾ। ਇੱਕ ਦੀਵਾ ਜਗਦਾ ਹੈ, ਤੁਸੀਂ ਹਜ਼ਾਰਾਂ ਬੁਝੇ ਹੋਏ ਦੀਵੇ ਉਹਦੀ ਅੱਗ ਨਾਲ, ਬੱਤੀ ਨਾਲ ਬੱਤੀ ਛੁਆ ਕੇ ਜਗਾ ਸਕਦੇ ਹੋ, ਪਰ ਹਜ਼ਾਰਾਂ ਬੁਝੇ ਹੋਏ ਦੀਵੇ ਨੇ, ਉਹ ਇੱਕ ਦੀਵੇ ਨੂੰ ਜਗਾਉਣ ਦੀ ਤਾਕਤ ਨਹੀਂ ਰੱਖਦੇ। ਜਿਸ ਮਨੁੱਖ ਦਾ ਆਪਣਾ ਆਤਮਿਕ ਜੀਵਨ ਬੁਝਿਆ ਹੋਇਆ ਹੈ, ਉਹਦੇ ਕੋਲ ਸਬਰ ਨਹੀਂ, ਸਿਦਕ ਨਹੀਂ, ਪ੍ਰੇਮ ਨਹੀਂ, ਪਰਉਪਕਾਰ ਨਹੀਂ, ਧੀਰਜ ਨਹੀਂ, ਸਤ ਸੰਤੋਖ ਨਹੀਂ। ਜੇ ਉਸ ਦਾ ਆਪਣਾ ਆਤਮਿਕ ਜੀਵਨ ਕਮਜ਼ੋਰ ਹੈ, ਉਹ ਵੀ ਵਡਿਆਈ ਦਾ ਭੁੱਖਾ ਹੈ, ਪ੍ਰਭਤਾ ਦਾ ਭੁੱਖਾ ਹੈ, ਕੇਵਲ ਵਿਖਾਵੇ ਕਰਦਾ ਹੈ, ਧਰਮ ਨੂੰ ਜੀਂਦਾ ਨਹੀਂ, ਮਾਣਦਾ ਨਹੀਂ, ਹੰਢਾਉਂਦਾ ਨਹੀਂ, ਉਹਦੇ ਅੰਦਰ ਆਤਮਿਕ ਪ੍ਰਫੁੱਲਤਾ ਵਿਗਾਸ ਨਹੀਂ, ਅੰਦਰ ਉਤਸ਼ਾਹ ਜਾਂ ਚੜ੍ਹਦੀ ਕਲਾ ਨਹੀਂ, ਕਿ ਉਸ ਮਨੁੱਖ ਨੂੰ ਆਪਣਾ ਆਈਡੀਅਲ ਮੰਨ ਕੇ, ਉਸ ਮਨੁੱਖ ਨੂੰ ਆਪਣਾ ਆਧਾਰ ਮੰਨ ਕੇ ਉਹਦੀ ਰੀਸ ਕਰਨ ਨਾਲ ਜਾਂ ਉਹਦੀ ਸੰਗਤ ਕਰਨ ਨਾਲ ਅਸੀਂ ਧਾਰਮਿਕ ਹੋ ਸਕਦੇ ਹਾਂ? ਬਿਲਕੁਲ ਨਹੀਂ ਹੋ ਸਕਦੇ। ਉਹ ਖੁਦ ਬੁਝਿਆ ਹੋਇਆ ਹੈ, ਉਹ ਆਪ ਪ੍ਰਭਤਾ ਦਾ ਭੁੱਖਾ ਹੈ, ਵਡਿਆਈ ਦਾ ਭੁੱਖਾ ਹੈ ਤੇ ਸਾਡੇ ਅੰਦਰ ਵੀ ਇਹੀ ਭੁੱਖ ਤੇ ਤ੍ਰਿਸ਼ਨਾ ਪੈਦਾ ਕਰੇਗਾ। ਉਸ ਦੇ ਆਪਣੇ ਅੰਦਰ ਹਿਰਸ ਹੈ, ਲਾਲਚ ਹੈ, ਪ੍ਰਭਤਾ ਦੀ ਖਿੱਚ ਹੈ, ਲੋਕਾਂ ਦੇ ਮੁਖ ਤੋਂ ਆਪਣੀ ਸਿਫਤ ਸੁਣਨ ਦੀ ਚਾਹਨਾ ਹੈ। ਉਹਦੇ ਕੋਲ ਬਹਿ ਕੇ ਸਾਡੀ ਤ੍ਰਿਸ਼ਨਾ ਕਿਵੇਂ ਦੂਰ ਹੋ ਸਕਦੀ ਹੈ? ਇੱਕ ਹੋਰ ਉਦਾਹਰਣ ਸਾਂਝੀ ਕਰਦਾ। ਦੁਪਹਿਰ ਦਾ ਸਮਾਂ, ਆਕਾਸ਼ ਵਿੱਚੋਂ ਸੂਰਜ ਦੀ ਤੇਜ਼ ਰੌਸ਼ਨੀ ਧੁੱਪ ਵਰਸ ਰਹੀ ਹੈ, ਗਰਮੀ ਮੁਸਾਫਰ ਨੂੰ ਬੇਹਾਲ ਕਰ ਰਹੀ ਹੈ। ਰਸਤੇ ਵਿੱਚ ਉਸਨੇ ਸੋਚਿਆ ਵੀ ਮੈਂ ਕਿਤੇ ਰੁਕਾਂ, ਕਿਸੇ ਰੁੱਖ ਦੀ ਛਾਂ ਮਾਣਾਂ। ਇੱਕ ਰੁੱਖ ਜ਼ਮੀਨ ਦੇ ਵਿੱਚ ਖੜ੍ਹਾ ਹੈ, ਉਹਨੂੰ ਕੋਈ ਟਾਹਣੀ ਨਹੀਂ, ਕੋਈ ਪੱਤਾ ਨਹੀਂ, ਖਾਲੀ ਉਸ ਦਾ ਮੋਟਾ ਤਣਾ ਹੀ ਜ਼ਮੀਨ ਦੇ ਵਿੱਚ ਗੱਡਿਆ ਹੋਇਆ। ਉਹ ਸੁੱਕ ਚੁੱਕਾ। ਐਸੇ ਰੁੱਖ ਆਪਾਂ ਕਈ ਵਾਰ ਵੇਖਦੇ ਹਾਂ, ਸੁੱਕੇ ਹੁੰਦੇ ਨੇ ਰੁੱਖ, ਇੱਕ ਵੀ ਪੱਤਾ ਉਹਦੇ ਉੱਤੇ ਨਹੀਂ, ਇੱਕ ਵੀ ਟਾਹਣੀ ਉਹਦੇ ਉੱਤੇ ਨਹੀਂ, ਤੇ ਜਿਹੜੀਆਂ ਦੋ ਚਾਰ ਟਾਹਣ ਉਹਦੇ ਹਨ ਉਹ ਵੀ ਸੁੱਕੇ ਨੇ, ਸਾਰੇ ਪੱਤੇ ਝੜੇ ਹੋਏ ਨੇ। ਕਮਾਲ ਦੀ ਖੇਡ ਹੈ ਵੀ ਕੋਈ ਪੰਛੀ ਵੀ ਉੱਥੇ ਆ ਕੇ ਆਲਣਾ ਨਹੀਂ ਬਣਾ ਰਿਹਾ। ਮੁਸਾਫਰ ਨੂੰ ਗਰਮੀ ਲੱਗੀ ਹੈ, ਉਹ ਛਾਂ ਮਾਣਨਾ ਚਾਹੁੰਦਾ ਹੈ, ਪਰ ਜਿਸ ਰੁੱਖ ਤੇ ਆਪ ਤੇ ਵੀ ਇੱਕ ਵੀ ਪੱਤਾ ਨਹੀਂ, ਉਹਦੇ ਕੋਲ ਜਾ ਕੇ ਵੀ ਮੁਸਾਫਰ ਕੀ ਕਰੇਗਾ? ਉਹ ਰੁੱਖ ਉਹਨੂੰ ਧੁੱਪ ਤੋਂ ਨਹੀਂ ਬਚਾ ਸਕਦਾ, ਤਪਸ਼ ਤੋਂ ਨਹੀਂ ਬਚਾ ਸਕਦਾ। ਉਹਦੀ ਬਜਾਏ ਇੱਕ ਮਧਰੇ ਜਿਹੇ ਕੱਦ ਦੇ ਬੂਟੇ ਦੇ ਹੇਠ ਉਹਨੇ ਕੁਝ ਸਮਾਂ ਬਹਿ ਕੇ ਦੁਪਹਿਰ ਦਾ ਸਮਾਂ ਬਿਤਾਇਆ, ਗਰਮੀ ਤੋਂ ਮੁਕਤੀ ਪਾਉਣ ਵਾਸਤੇ ਛਾਂ ਨੂੰ ਮਾਣਿਆ। ਉਹ ਪੌਦਾ ਬੜਾ ਨਿੱਕਾ ਜਿਹਾ ਸੀ, ਮਧਰਾ ਜਿਹਾ, ਛੋਟੇ ਆਕਾਰ ਦਾ। ਇੱਕ ਪਾਸੇ ਏਡੀ ਵਿਸ਼ਾਲ ਦਰਖਤ ਦਾ ਜਿਹੜਾ ਤਣਾ ਸੀ ਉਹ ਜ਼ਮੀਨ ਦੇ ਵਿੱਚ ਸੀ, ਪਰ ਉਹਨੂੰ ਪੱਤਾ ਕੋਈ ਨਹੀਂ, ਉਹ ਛਾਂ ਨਹੀਂ ਦੇ ਰਿਹਾ। ਉਹਦੇ ਵਾਸਤੇ ਉਹ ਵਿਸ਼ਾਲ ਦਰਖਤ ਜਿਹੜਾ ਪਹਿਲਾਂ ਕਿਤੇ ਵੱਡਾ ਰਿਹਾ ਹੋਏਗਾ, ਪਰ ਹੁਣ ਉਹਦੇ ਤੇ ਇੱਕ ਵੀ ਪੱਤਾ ਨਹੀਂ, ਹਰਿਆਲੀ ਨਹੀਂ, ਜਿਹਦੇ ਤੇ ਪੰਛੀ ਵੀ ਆ ਕੇ ਆਲਣਾ ਨਹੀਂ ਪਾ ਸਕਦਾ, ਇੱਕ ਛੋਟੇ ਜਿਹੇ ਮਧਰੇ ਜਿਹੇ ਕੱਦ ਦੇ ਬੂਟੇ ਦੇ ਛਾਂ ਹੇਠ ਬਹਿ ਕੇ ਉਹਨੇ ਆਪਣੇ ਆਪ ਨੂੰ ਤਪਸ਼ ਤੋਂ ਬਚਾਇਆ। ਇਸ ਉਦਾਹਰਣ ਦਾ ਤਾਤਪਰਜ ਭਾਵ ਇਹ ਹੈ ਵੀ ਮਨੁੱਖ ਭਾਵੇਂ ਸੰਸਾਰ ਦੇ ਵਿੱਚ ਲੋਕਾਂ ਦੀ ਜ਼ਬਾਨ ਤੇ ਕਿਸੇ ਪ੍ਰਭੁਤਾ ਦਾ ਮੁਥਾਜ ਨਾ ਹੋਵੇ, ਦੁਨੀਆ ਨੂੰ ਜਾਣਦੀ ਨਾ ਹੋਵੇ, ਉੱਚੀ ਕੁੱਲ ਨਾ ਹੋਵੇ, ਰੁਤਬਾ ਨਾ ਹੋਵੇ, ਅਮੀਰੀ ਨਾ ਹੋਵੇ, ਪਰ ਜੇ ਉਸ ਦੇ ਅੰਦਰ ਵਿਗਾਸ ਹੈ, ਖੇੜਾ ਹੈ, ਜੇ ਉਸ ਦੇ ਅੰਦਰ ਉਤਸ਼ਾਹ ਹੈ, ਜੇ ਉਹ ਉਮੀਦਾਂ ਨਾਲ ਭਰਪੂਰ ਮਨੁੱਖ ਹੈ, ਤੇ ਉਸ ਬੂਟੇ ਵਰਗਾ ਜਿਹਦੀ ਛਾਂ ਬੜੀ ਸੰਘਣੀ ਹੈ। ਉਹਦੇ ਕੋਲ ਜਿਹੜਾ ਵੀ ਜਾਏਗਾ ਉਹਨੂੰ ਉਹ ਠੰਡ ਦੇਵੇਗਾ, ਛਾਂ ਦੇਵੇਗਾ, ਉਹਦਾ ਭਲਾ ਕਰੇਗਾ। ਤੇ ਇੱਕ ਐਸਾ ਮਨੁੱਖ ਹੈ ਜਿਹੜਾ ਦੁਨੀਆ ਦੇ ਰੁਤਬੇ ਬਿਆਨ ਕਰਦਾ ਹੈ, ਮੈਂ ਇਸ ਗੱਲੋਂ ਵੱਡਾ, ਮੈਂ ਇੰਨੇ ਕੰਮ ਕੀਤੇ, ਮੈਂ ਇੰਨੇ ਧਾਰਮਿਕ ਜਗਤ ਵਿੱਚ ਕੰਮ ਕੀਤੇ, ਪਰ ਉਹਦੇ ਅੰਦਰ ਨਾ ਕੋਈ ਉਤਸ਼ਾਹ ਹੈ, ਨਾ ਵਿਗਾਸ ਹੈ, ਨਾ ਖੇੜਾ ਹੈ, ਨਾ ਮਨ ਅੰਦਰ ਕੋਈ ਉਮੀਦ ਦੀ ਗੱਲ ਹੈ। ਹਮੇਸ਼ਾ ਡਾਵਾਂ ਡੋਲ ਰਹਿਣ ਵਾਲਾ, ਹਮੇਸ਼ਾ ਦੁਖੀ ਤੇ ਪਰੇਸ਼ਾਨ ਰਹਿਣ ਵਾਲਾ, ਉਦਾਸ ਰਹਿਣ ਵਾਲਾ, ਹਮੇਸ਼ਾ ਈਰਖਾ ਤੇ ਨਫ਼ਰਤ ਦੀ ਅੱਗ ਵਿੱਚ ਖੁਦ ਸੜਨ ਵਾਲਾ। ਉਹਦੇ ਕੋਲ ਜੇ ਕੋਈ ਦੁਖਿਆਰਾ ਜਾਂ ਸੁਖੀ ਕਿਸੇ ਵੀ ਤਰ੍ਹਾਂ ਦਾ ਮਨੁੱਖ ਆ ਕੇ ਚਾਰ ਘੜੀਆਂ ਬਹਿ ਜਾਏ, ਉਹਨੂੰ ਇੱਕ ਵੀ ਬਚਨ ਚੱਜ ਦਾ ਸੁਣਨ ਵਾਸਤੇ ਨਹੀਂ ਮਿਲੇਗਾ। ਤੁਸੀਂ ਕਦੇ ਵੇਖਣਾ, ਅਸੀਂ ਆਪਣਾ ਜੇ ਸੁਭਾਅ ਇਹੋ ਜਿਹਾ ਬਣਾ ਲਈਏ ਨਾ ਵੀ ਕੋਈ ਵੀ ਸਾਡੇ ਕੋਲ ਆਏ ਤੇ ਅਸੀਂ ਹਰ ਵੇਲੇ ਰੋਣ ਹਾਕੇ ਹੋਏ ਫਿਰੀਏ, ਦੁੱਖ ਹੀ ਰੋਈ ਜਾਈਏ, ਐਵੇਂ ਹਰ ਵੇਲੇ ਸ਼ਿਕਵੇ ਹੀ ਕਰੀ ਜਾਈਏ, ਉਲਾਂਭੇ ਹੀ ਦਈ ਜਾਈਏ, ਸਾਡੇ ਜੀਵਨ ਚੋਂ ਕਿਸੇ ਨੂੰ ਕੋਈ ਝਲਕ ਨਾ ਦਿਸੇ ਵੀ ਇਹ ਬੰਦੇ 'ਚ ਉਤਸ਼ਾਹ ਵੀ ਹੈ ਨਹੀਂ, ਕੋਈ ਰੀਝ ਵੀ ਹੈ ਨਹੀਂ, ਕੋਈ ਚਾਅ ਵੀ ਹੈ ਨਹੀਂ, ਹਮੇਸ਼ਾ ਮਰੀਆਂ ਮੁੱਕੀਆਂ ਗੱਲਾਂ ਕਰਦਾ ਹੈ ਜਾਂ ਦੂਜਿਆਂ ਦੀਆਂ ਬਦਖੋਈਆਂ ਕਰਦਾ ਹੈ, ਕੋਈ ਪੋਜ਼ੀਟਿਵ ਗੱਲ ਇੱਕ ਵੀ ਇਹਦੀ ਜ਼ਬਾਨ ਤੋਂ ਨਹੀਂ ਨਿਕਲਦੀ, ਨਾ ਇਹਦੀ ਆਦਤ ਪੋਜ਼ੀਟਿਵ ਹੈ ਤੇ ਨਾ ਇਹਦੀ ਜ਼ਬਾਨ ਦਾ ਬੋਲ। ਬੰਦਾ ਇੱਕ ਵਾਰ ਸਾਡੇ ਕੋਲ ਬੈਠੇਗਾ, ਹੱਦ ਦੋ ਵਾਰ ਬੈਠੇਗਾ, ਹੌਲੀ ਹੌਲੀ ਸਾਡੇ ਤੋਂ ਕਿਨਾਰਾ ਕਰ ਲਏਗਾ। ਪਤਾ ਕਿਉਂ? ਕਿਉਂਕਿ ਸੁੱਕੇ ਰੁੱਖ ਕਿਸੇ ਨੂੰ ਛਾਂ ਨਹੀਂ ਦੇ ਸਕਦੇ। ਕੋਈ ਸਾਡੇ ਕੋਲ ਆਏ, ਸਾਡੀ ਸੋਹਬਤ ਵਿੱਚ ਬੈਠੇ, ਤਾਂ ਉਸ ਨੂੰ ਜੇ ਕੁਝ ਚੰਗਾ ਨਹੀਂ ਮਿਲ ਰਿਹਾ ਤੇ ਅਗਲਾ ਕਿਉਂ ਬੈਠੇਗਾ ਜੀ? ਸਮਾਂ ਜ਼ਿੰਦਗੀ ਦਾ ਕਿਉਂ ਬਰਬਾਦ? ਬਰਬਾਦ ਉਹ ਕਰੇਗਾ ਜਿਹੜਾ ਮੂਰਖ ਹੋਏਗਾ, ਵੀ ਜਿਹਨੂੰ ਸਮਝ ਹੀ ਨਹੀਂ ਜੀਵਨ ਦੀ। ਉਹ ਇਹੋ ਜਿਹੀ ਸੋਹਬਤ ਵਿੱਚ ਬੈਠ ਕੇ ਆਪਣੀ ਜ਼ਿੰਦਗੀ ਦਾ ਕੀਮਤੀ ਵਕਤ ਖਰਾਬ ਕਰ ਸਕਦਾ ਹੈ। ਦਾਨਾ, ਸੋਚਣ ਵਾਲਾ, ਵਿਵੇਕੀ ਪੁਰਖ ਅਜਿਹੀ ਸੋਹਬਤ ਨੂੰ ਕਦੇ ਨਹੀਂ ਮਾਣੇਗਾ।
ਉਹ ਉੱਥੇ ਜਾਏਗਾ ਜਿੱਥੇ ਉਹਨੂੰ ਕੁਝ ਠੰਡਕ ਮਹਿਸੂਸ ਹੋਵੇ, ਕੁਝ ਰਾਹਤ ਮਿਲੇ, ਕੁਝ ਚਾਅ ਦੀ, ਉਤਸ਼ਾਹ ਦੀ, ਜੀਵਨ ਦੇ ਭਲੇ ਦੀ ਗੱਲ ਉਹਨੂੰ ਸੁਣਨ ਵਾਸਤੇ, ਮਾਣਨ ਵਾਸਤੇ ਅਗਲੇ ਦੇ ਜੀਵਨ 'ਚੋਂ ਕੋਈ ਝਲਕ ਪਵੇ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਾਰਨ ਬਪੁਰਾ ਕਿਆ ਕਰੈ। ਅਜਿਹੇ ਧਰਮੀ ਅਖਵਾਉਣ ਵਾਲੇ ਜੀਵਨ ਨੂੰ, ਤਿਆਗੀ ਅਖਵਾਉਣ ਵਾਲੇ ਜੀਵਨ ਨੂੰ, ਰੱਬ ਦੇ ਰਾਹ ਤੇ ਤੁਰਨ ਦਾ ਦਾਅਵਾ ਕਰਨ ਵਾਲੇ ਜੀਵਨ ਨੂੰ ਬੰਦਾ ਕੀ ਕਰੇਗਾ ਜਿਹੜਾ ਕਮਜ਼ੋਰ ਹੈ, ਜਿਹਦੇ ਅੰਦਰ ਉਤਸ਼ਾਹ ਨਹੀਂ, ਚੜ੍ਹਦੀ ਕਲਾ ਨਹੀਂ, ਸਿਰੜ ਨਹੀਂ, ਸਿਦਕ ਨਹੀਂ, ਜੋ ਰਾਮ ਨਾ ਕਰੈ ਸਹਾਇ। ਅਜਿਹੇ ਕਾਰਨ ਨਿਸ਼ਫਲ ਜਾਂਦੇ ਨੇ। ਜੇ ਇੱਕ ਪਰਮੇਸ਼ਰ ਦਾ ਆਸਰਾ ਨਾ ਨਾ ਤੱਕੇ ਮਨੁੱਖ ਤੇ ਐਵੇਂ ਦੁਨੀਆਦਾਰਾਂ ਦਾ ਆਸਰਾ ਤੱਕਦਾ ਰਹੇ, ਵਿਖਾਵਿਆਂ ਦਾ ਆਸਰਾ ਤੱਕਦਾ ਰਹੇ, ਤੇ ਉਸ ਮਨੁੱਖ ਦੀ ਹਾਲਤ ਪਤਾ ਕੀ ਹੁੰਦੀ ਏ? ਜੇ ਜੇ ਡਾਲੀ ਪੱਗ ਧਰੋਂ ਸੋਈ ਮੁਰ ਮੁਰ ਜਾਏ। ਉਸ ਮਨੁੱਖ ਵਾਲੀ ਹਾਲਤ ਹੁੰਦੀ ਏ ਜਿਹੜਾ ਰੁੱਖ ਦੀ ਚੋਟੀ ਤੇ ਪਹੁੰਚਣਾ ਚਾਹੁੰਦਾ ਹੈ, ਪਰ ਕਮਜ਼ੋਰ ਕਮਜ਼ੋਰ ਡਾਲੀਆਂ ਤੇ ਟਾਹਣੀਆਂ ਤੇ ਪੈਰ ਰੱਖਦਾ ਮੁੜ ਜਾਂਦੀਆਂ ਨੇ। ਜਿਹੜੀਆਂ ਕਮਜ਼ੋਰ ਟਾਹਣੀਆਂ ਨੂੰ ਹੱਥ ਪਾਉਂਦਾ ਹੈ ਉਹ ਲਿਫ ਜਾਂਦੀਆਂ ਨੇ ਤੇ ਉਹ ਬੰਦਾ ਉਚਾਈ ਤੋਂ ਥੱਲੇ ਡਿੱਗ ਕੇ ਆਪਣਾ ਨੁਕਸਾਨ ਕਰਾ ਲੈਂਦਾ। ਇਹੋ ਜਿਹੇ ਵਿਖਾਵੇਬਾਜ਼ ਜਿਹੜੇ ਨੇ, ਭਾਵੇਂ ਉਹ ਧਰਮੀ ਜੀਵਨ ਵਿੱਚ ਹੋਣ, ਧਾਰਮਿਕ ਜਗਤ ਵਿੱਚ ਹੋਣ, ਉਹ ਕਮਜ਼ੋਰ ਟਾਹਣੀਆਂ ਦੀ ਤਰ੍ਹਾਂ ਨੇ। ਉਹਨਾਂ ਤੇ ਪੈਰ ਰੱਖ ਕੇ, ਉਹਨਾਂ ਦਾ ਆਸਰਾ ਫੜ ਕੇ ਤੁਸੀਂ ਉਚਾਈ ਤੇ, ਜੀਵਨ ਦੀ ਉਚਾਈ ਤੇ ਨਹੀਂ ਪਹੁੰਚ ਸਕਦੇ। ਆਸਰਾ ਕੋਈ ਸੋਲਿਡ ਚਾਹੀਦਾ ਹੈ, ਉਹ ਹੈ ਪਰਮੇਸ਼ਰ ਦਾ ਨਾਮ। ਬਜਾਏ ਵਿਖਾਵੇ ਦੇ ਜੀਵ ਪਰਮੇਸ਼ਰ ਦੇ ਨਾਮ ਦਾ ਆਸਰਾ ਤੱਕੇ, ਉਹਦੀ ਸਿਫਤ ਸਲਾਹ ਨਾਲ ਜੁੜ ਕੇ ਆਪਣੇ ਆਤਮਿਕ ਜੀਵਨ ਨੂੰ ਮਜ਼ਬੂਤ ਕਰੇ, ਆਪਣੀ ਆਤਮਾ ਨੂੰ ਬੁਲੰਦ ਕਰੇ, ਆਪਣੇ ਅੰਦਰ ਵਿਵੇਕ ਦੀ ਔਰ ਸੱਚ ਦੀ ਰੌਸ਼ਨੀ ਪੈਦਾ ਕਰੇ, ਅੰਦਰ ਜਾਗਰਤੀ ਪੈਦਾ ਕਰੇ। ਅਗਲੇਰੇ ਸ਼ਲੋਕ ਵਿੱਚ ਹਜ਼ੂਰ ਫਰਮਾਉਂਦੇ ਨੇ, ਕਬੀਰ ਅਵਰਾਂ ਕਉ ਉਪਦੇਸ਼ ਤੇ, ਐਸੇ ਕਾਰਨ ਅਜਿਹੇ ਵਿਖਾਵੇ ਦੇ ਧਾਰਮਿਕ ਜੀਵਨ ਜਿਹੜੇ ਨੇ, ਜਿਹੜੇ ਦਾਅਵਾ ਕਰਦੇ ਨੇ ਵੀ ਅਸੀਂ ਰੱਬ ਦੇ ਰਾਹ ਤੇ ਤੁਰੇ ਹੋਏ ਹਾਂ, ਪਰ ਅੰਦਰ ਧਰਮ ਨਹੀਂ, ਅੰਦਰ ਰੱਬ ਦੀ ਚੇਤਨਾ ਸੋਝੀ ਨਹੀਂ, ਅਹਿਸਾਸ ਨਹੀਂ, ਅੰਦਰ ਜਾਗਿਆ ਨਹੀਂ, ਅੰਦਰ ਕੋਈ ਪਰਿਵਰਤਨ ਨਹੀਂ, ਜੀਵਨ ਦਾ ਕੋਈ ਆਪਣਾ ਚੱਜ ਆਚਾਰ ਨਹੀਂ। ਉਹ ਦੂਸਰਿਆਂ ਨੂੰ ਦਾਅਵੇ ਕਰਕੇ ਕਹਿੰਦੇ ਨੇ ਸਾਡੇ ਕਹੇ ਮੁਤਾਬਕ ਚੱਲੋ, ਅਸੀਂ ਤੁਹਾਨੂੰ ਰੱਬ ਤੱਕ ਲੈ ਚੱਲਾਂਗੇ, ਧਰਮੀ ਬਣਾ ਦਿਆਂਗੇ, ਪਰਮੇਸ਼ਰ ਨਾਲ ਜੋੜ ਦਿਆਂਗੇ। ਉਹ ਇਹ ਉਪਦੇਸ਼ ਕਰਦੇ ਨੇ, ਦਾਅਵਾ ਕਰਨ ਵਾਲਾ ਉਪਦੇਸ਼। ਉਹ ਕਹਿੰਦੇ ਨੇ ਸਾਡੀ ਮੱਤ ਮੁਤਾਬਕ ਚੱਲੋ, ਅਸੀਂ ਜੋ ਕਹਿ ਰਹੇ ਉਹਨੂੰ ਮੰਨੋ। ਕਬੀਰ ਅਵਰਾਂ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਪਰ ਉਹਨਾਂ ਦੇ ਮੁਖ ਦੇ ਬਚਨ ਬੇਰਸੇ ਨੇ, ਕਿਉਂਕਿ ਜੋ ਕਥਦੇ ਹਨ ਉਹ ਝੂਠਾ ਹੈ, ਉਹਨੂੰ ਉਹਨਾਂ ਨੇ ਜੀ ਕੇ ਨਹੀਂ ਵੇਖਿਆ।
ਜੋ ਦਾਅਵਾ ਕਰਦੇ ਹਨ ਉਹ ਨਿਸ਼ਫਲ ਹੈ, ਕਿਉਂਕਿ ਉਹ ਅਜਿਹੇ ਨਹੀਂ ਜਿਹੋ ਜਿਹਾ ਉਹ ਦਾਅਵਾ ਕਰਦੇ ਨੇ। ਉਹ ਕਹਿੰਦੇ ਹਨ ਅਸੀਂ ਸਤ ਪੁਰਸ਼ ਹਾਂ, ਪਰ ਸਤ ਉਹਨਾਂ ਦੇ ਪੱਲੇ ਨਹੀਂ। ਉਹ ਕਹਿੰਦੇ ਹਨ ਅਸੀਂ ਤਿਆਗੀ ਪੁਰਖ ਹਾਂ, ਪਰ ਤਿਆਗ ਉਹਨਾਂ ਦੇ ਕੋਲ ਨਹੀਂ। ਉਹ ਕਹਿੰਦੇ ਹਨ ਅਸੀਂ ਨਿਮਰਤਾਵਾਨ ਹਾਂ, ਪਰ ਨਿਮਰਤਾ ਦੀ ਇੱਕ ਰਾਈ ਮਾਤਰ ਵੀ ਚਿਣਗ ਉਹਨਾਂ ਦੇ ਜੀਵਨ ਨੂੰ ਨਹੀਂ ਲੱਗੀ। ਉਹ ਕਹਿੰਦੇ ਹਨ ਅਸੀਂ ਧੀਰਜਵਾਨ ਹਾਂ, ਪਰ ਧੀਰਜ ਜੀਵਨ 'ਚ ਹੈ ਨਹੀਂ, ਕਾਹਲ ਹੀ ਕਾਹਲ ਹੈ, ਖਿਝ ਹੀ ਖਿਝ ਹੈ। ਉਹ ਕਹਿੰਦੇ ਹਨ ਅਸੀਂ ਸਰਵ ਵਿਆਪਕ ਸਾਰੇ ਜਗਤ ਵਿੱਚ ਵਸੇ ਪਰਮੇਸ਼ਰ ਨੂੰ ਮੰਨਣ ਵਾਲੇ ਹਾਂ, ਪਰ ਉਹ ਜੀਵਾਂ 'ਚ ਭੇਦ ਭਾਵ ਤੇ ਨਫ਼ਰਤ ਕਰਦੇ ਨੇ। ਉਹਨਾਂ ਦਾ ਹਰ ਬਚਨ ਬੇਰਸ ਹੈ, ਫਿੱਕਾ ਹੈ। ਜਗਤ ਗੁਰੂ ਧੰਨ ਗੁਰੂ ਨਾਨਕ ਮਹਾਰਾਜ ਨੇ ਆਸਾ ਕੀ ਵਾਰ ਦੇ ਅੰਦਰ ਬੜਾ ਪਾਵਨ ਉਚੇਰਾ ਸ਼ਲੋਕ ਦਰਜ ਕੀਤਾ ਹੈ। ਸਿੰਬਲ ਦਾ ਰੁੱਖ ਬੜਾ ਉੱਚਾ ਹੁੰਦਾ ਹੈ, ਬੜਾ ਵਿਸ਼ਾਲ, ਬੜਾ ਫੈਲਿਆ ਹੋਇਆ। ਪੰਛੀ ਅਜਿਹੇ ਰੁੱਖ ਤੇ ਜਾਣਾ ਪਸੰਦ ਕਰਨਗੇ ਜਿਹਦੀ ਛਾਂ ਵੀ ਵਧੀਆ ਹੋਵੇ, ਆਕਾਰ ਵੀ ਵੱਡਾ ਹੋਵੇ, ਜੇ ਉਹ 'ਤੇ ਫੁੱਲ ਫਲ ਵੀ ਲੱਗੇ ਹੋਣ ਤਾਂ ਕਿਆ ਕਹਿਣੇ ਹਨ, ਖੁਰਾਕ ਵੀ ਮਿਲੇਗੀ, ਆਲਣਾ ਵੀ ਬਣ ਜਾਏਗਾ, ਵੱਡੇ ਰੁੱਖ 'ਤੇ ਰਹਿਣਾ ਵੀ ਚਾਅ ਤੇ ਖੁਸ਼ਗਵਾਰ ਹੋਏਗਾ। ਕਹਿੰਦੇ ਨੇ ਪੰਛੀਆਂ ਨੇ ਉਮੀਦ ਕੀਤੀ, ਉਹਨਾਂ ਨੇ ਵੇਖਿਆ ਵੀ ਬੜਾ ਵੱਡਾ ਰੁੱਖ ਹੈ, ਚਲੋ ਉੱਥੇ ਚੱਲਦੇ ਹਾਂ। ਸਿੰਬਲ ਦੇ ਰੁੱਖ 'ਤੇ ਆ ਕੇ ਬੈਠ ਗਏ। ਆਪਣੀ ਆਦਤ ਮੁਤਾਬਕ ਉਹਨਾਂ ਨੇ ਖੁਰਾਕ ਲੱਭੀ, ਫੁੱਲ ਵੀ ਬੜੇ ਸੋਹਣੇ ਲੱਗੇ ਸਨ, ਫਲ ਵੀ ਲੱਗੇ ਸਨ। ਫੁੱਲਾਂ ਨੂੰ ਡੁੰਗਿਆ, ਕੋਈ ਰਸ ਨਹੀਂ ਸੀ। ਫਲਾਂ ਨੂੰ ਡੁੰਗਿਆ, ਬੜੇ ਬਕਬਕੇ ਜੇ, ਕਸੈਲੇ ਜਿਹੇ ਉਸ ਦੇ ਫਲ। ਬੜੀ ਉਮੀਦ ਤੇ ਚਾਅ ਨਾਲ ਆਏ ਸਨ ਵੀ ਫੁੱਲ ਤੇ ਫਲ ਵੀ ਖਾਣ ਵਾਸਤੇ ਹਨ, ਐਡਾ ਵੱਡਾ ਰੁੱਖ ਹੈ, ਸੰਘਣੀ ਛਾਂ ਹੈ, ਵਿਸ਼ਾਲ ਆਕਾਰ ਦਾ ਹੈ। ਪਰ ਉਹਨਾਂ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ ਜਿਸ ਵੇਲੇ ਉਹਨਾਂ ਵੇਖਿਆ ਵੀ ਇਹਦੇ ਫੁੱਲਾਂ 'ਚ ਵੀ ਕੋਈ ਰਸ ਨਹੀਂ ਤੇ ਫਲ ਵੀ ਬਕਬਕੇ ਨੇ। ਅਖੀਰ ਨਿਰਾਸ਼ ਹੋ ਕੇ ਉੱਥੋਂ ਉੱਡ ਗਏ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵਹਿ ਆਸ ਕਰ ਜਾਹੇ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੈ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਇਹ ਉਦਾਹਰਣ ਹੈ ਔਰ ਇਹਦੇ ਵਿੱਚ ਹਜ਼ੂਰ ਮਹਾਰਾਜ ਨੇ ਇਹ ਬਿਆਨ ਕੀਤਾ ਹੈ ਵੀ ਬੰਦਾ ਅੰਦਰੋਂ ਛੋਟਾ ਹੋਵੇ, ਬਾਹਰੋਂ ਵਡਿਆਈ ਦੇ ਵਿਖਾਵੇ ਕਰੇ, ਮੇਰੇ ਕੋਲ ਧਨ ਹੈ, ਮੈਂ ਦੌਲਤਮੰਦ ਹਾਂ, ਪਹੁੰਚ ਵਾਲਾ ਹਾਂ, ਪਦਵੀ ਵਾਲਾ ਹਾਂ, ਬੜੀ ਅਕਲ ਵਾਲਾ ਹਾਂ, ਬੜੀ ਤਾਕਤ ਵਾਲਾ ਹਾਂ। ਅਸੀਂ ਇਹੀ ਦਾਅਵੇ ਕਰਦੇ ਹਾਂ। ਖਾਸ ਤੌਰ ਤੇ ਉੱਥੇ ਜਿੱਥੇ ਸਾਡੇ ਬਰਾਬਰ ਵਾਲਾ ਹੋਵੇ ਤੇ ਸਾਡੇ ਤੋਂ ਕਮਜ਼ੋਰ ਹੋਵੇ, ਉੱਥੇ ਤੇ ਸਾਡੇ ਦਾਅਵੇ ਬੜੇ ਵੱਡੇ ਹੁੰਦੇ।
ਪਰ ਅੰਦਰੋਂ ਮਨੁੱਖ ਸੰਕੀਰਨ ਹੋਵੇ, ਛੋਟੇ ਮਨ ਵਾਲਾ, ਛੋਟੀ ਸੋਚ ਵਾਲਾ, ਸੁਰਤ ਜਿਹੜੀ ਉਹ ਇੰਨੀ ਨੀਵੀਂ ਹੋਵੇ ਵੀ ਨਖਿੱਧ ਚੀਜ਼ਾਂ ਨੂੰ ਤੋਲਦਾ ਰਹੇ ਹਰ ਵੇਲੇ। ਜਿਹੜਾ ਸਾਡੀ ਪ੍ਰਭੁਤਾ ਤੋਂ, ਵਡਿਆਈ ਤੋਂ ਪ੍ਰਭਾਵਿਤ ਹੋ ਕੇ ਸਾਡੇ ਨੇੜੇ ਆ ਰਿਹਾ, ਜਦੋਂ ਸਾਡੇ ਕਰਮ ਨੂੰ ਵੇਂਹਦਾ ਉਹ ਕਹਿੰਦਾ ਜਿੰਨੇ ਦਾਅਵੇ ਕਰਦਾ ਔਕਾਤ ਓਨੀ ਛੋਟੀ ਹੈ, ਜਿੰਨਾ ਵਿਖਾਵਾ ਕਰਦਾ ਅੰਦਰੋਂ ਓਨਾ ਹੀ ਕਮਜ਼ੋਰ ਹੈ, ਜਿੰਨਾ ਵੱਡਾ ਅਖਵਾਉਂਦਾ ਅੰਦਰੋਂ ਓਨਾ ਹੀ ਘਟੀਆ ਹੈ। ਇਹ ਤੇ ਮੁਲੰਮੇ ਦਾ ਗਹਿਣਾ ਹੈ, ਚਮਕਦਾ ਬਹੁਤ ਹੈ, ਕਸਵੱਟੀ ਤੇ ਲਾਇਆ ਖੋਟਾ ਸਾਬਤ ਹੋ ਜਾਂਦਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਨਾਂ ਦਾ ਕਿਹਾ ਹੋਇਆ ਬਚਨ ਬੜਾ ਬਕਬਕਾ ਤੇ ਕਸੈਲਾ ਹੁੰਦਾ ਹੈ। ਜਿਹੜਾ ਉਹ ਦਾਅਵਾ ਕਰਦੇ ਨੇ ਉਹਨਾਂ 'ਚ ਉਸ ਦਾਅਵੇ ਮੁਤਾਬਕ ਇੱਕ ਵੀ ਕੁਆਲਿਟੀ ਨਹੀਂ ਹੁੰਦੀ। ਦਾਅਵਾ ਉਹ ਇਹ ਕਰਨਗੇ ਵੀ ਅਸੀਂ ਪਹੁੰਚੇ ਹੋਏ ਲੋਕ ਹਾਂ, ਰੱਬ ਨੂੰ ਮਿਲੇ ਹੋਏ ਹਾਂ, ਬੜੇ ਵੱਡੇ ਧਰਮੀ ਹਾਂ, ਬੜੇ ਵੱਡੇ ਦਾਨੇ ਹਾਂ, ਬੜੇ ਸਤਪੁਰਸ਼ ਹਾਂ, ਪਰ ਇਸ ਦਾਅਵੇ ਮੁਤਾਬਕ ਉਹਨਾਂ ਦੇ ਅੰਦਰ ਇੱਕ ਵੀ ਕੁਆਲਿਟੀ ਨਹੀਂ। ਇਸ ਕਰਕੇ ਉਹਨਾਂ ਦਾ ਹਰ ਬੋਲ ਫਿੱਕਾ ਹੈ, ਨੀਰਸ ਹੈ, ਬੇਰਸਾ ਤੇ ਬੇਜਾਨ ਬੋਲ ਹੈ ਉਹਨਾਂ ਦਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮੁਬਾਰਕ ਬਾਣੀ ਵਿੱਚ ਚਮੜੇ ਦੀ ਕਿਰਤਕਾਰ ਕਰਨ ਵਾਲੇ ਭਗਤ ਰਵਿਦਾਸ ਜੀ ਮਹਾਰਾਜ ਦੇ ਬੋਲ ਦਰਜ ਨੇ, ਸਦੀਆਂ ਤੋਂ ਪੜ੍ਹੇ, ਗਾਏ, ਪੂਜੇ ਤੇ ਮੰਨੇ ਜਾ ਰਹੇ। ਉਸੇ ਨਗਰ ਦੇ ਵਿੱਚ ਨਜ਼ਦੀਕ ਕਾਂਸ਼ੀ ਦੇ ਵਿੱਚ ਬੜੇ ਵੱਡੇ ਵੱਡੇ ਧੁਰੰਧਰ ਵਿਦਵਾਨ ਪੰਡਤ ਸਨ। ਦੁਨੀਆ ਨੇ ਉਹਨਾਂ ਨੂੰ ਯਾਦ ਨਹੀਂ ਰੱਖਿਆ, ਭੁੱਲ ਗਏ। ਉਹ ਦਾਅਵੇ ਕਰਦੇ ਸਨ, ਅਸੀਂ ਜਿਹੜਾ ਰਾਹ ਦੱਸਾਂਗੇ ਨਾ, ਉਸ ਰਾਹ 'ਤੇ ਤੁਰ ਕੇ ਤੁਸੀਂ ਪਰਮੇਸ਼ਰ ਨਾਲ ਮਿਲ ਜਾਓਗੇ। ਖਾਲੀ ਕਰਮਕਾਂਡ ਸਨ, ਗੱਲਾਂ ਸਨ। ਜਿਨ੍ਹਾਂ ਨੇ ਮੰਨੀਆਂ ਉਹਨਾਂ ਦਾ ਵੀ ਭਲਾ ਨਹੀਂ ਹੋਇਆ, ਉਹਨਾਂ ਦਾ ਆਪਣਾ ਵੀ ਨਹੀਂ ਹੋਇਆ। ਬੇਰਸੇ ਬੇਜਾਨ ਬੋਲ ਸਨ, ਬੋਲੇ, ਜ਼ਿੰਦਗੀ ਹੰਢਾਈ, ਤੁਰ ਗਏ। ਭਗਤ ਰਵਿਦਾਸ ਜੀ ਮਹਾਰਾਜ ਦੇ ਬੋਲ ਅੱਜ ਤੱਕ ਦੁਨੀਆ ਨੇ ਸਤਿਕਾਰ ਨਾਲ ਸਾਂਭੇ। ਉਹਨਾਂ ਦੀ ਬਾਣੀ ਨੂੰ ਅਦਬ ਦਿੱਤਾ, ਸਤਿਕਾਰ ਦਿੱਤਾ, ਮੱਥਾ ਟੇਕਿਆ, ਸਿਰ ਝੁਕਾਇਆ। ਉਹਨਾਂ ਦੀ ਬਾਣੀ ਪੜ੍ਹਨਾ ਭਲੇ ਦਾ ਕੰਮ ਹੈ, ਬਾਣੀ ਗਾਉਣਾ ਉੱਤਮ ਕੰਮ ਹੈ, ਬਾਣੀ ਨੂੰ ਨਮਸਕਾਰ ਕਰਨਾ, ਅਦਬ ਕਰਨਾ ਬੜਾ ਉੱਚਾ ਕਰਮ ਹੈ, ਸਤਿਕਾਰਯੋਗ ਮੰਨਿਆ ਗਿਆ ਇਹ ਸਾਰਾ ਕੁਝ, ਕਿਉਂਕਿ ਉਹਨਾਂ ਦੇ ਬੋਲਾਂ ਵਿੱਚ ਜਾਨ ਹੈ, ਰਸ ਹੈ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਜੋ ਜੀਵਿਆ ਉਹ ਕਿਹਾ, ਜੋ ਹੰਢਾਇਆ ਉਹ ਆਖਿਆ, ਜੋ ਮਾਣਿਆ ਉਹ ਦੁਨੀਆ ਨੂੰ ਦੱਸਿਆ। ਦਾਅਵੇ ਨਹੀਂ ਕੀਤੇ। ਦੀਵਾ ਜਗਾਇਆ, ਉਹਦੀ ਰੋਸ਼ਨੀ ਆਪਣੇ ਆਪ ਹੀ ਲੋਕਾਂ ਤੱਕ ਪਹੁੰਚ ਗਈ। ਜਿਨ੍ਹਾਂ ਨੇ ਅੱਖਾਂ ਖੋਲ੍ਹੀਆਂ ਉਹਨਾਂ ਨੂੰ ਚਾਨਣ ਹੋਇਆ।
ਉਸ ਰੌਸ਼ਨੀ ਦੇ ਆਸਰੇ ਵਿੱਚ ਤੁਰ ਕੇ ਉਹਨਾਂ ਨੇ ਆਪਣਾ ਮਾਰਗ ਤੈਅ ਕੀਤਾ ਤੇ ਸੱਚ ਤੱਕ ਪਹੁੰਚ ਗਏ। ਸਤਿਗੁਰੂ ਸੱਚੇ ਪਾਤਸ਼ਾਹ ਹਜ਼ੂਰ ਕਹਿੰਦੇ ਨੇ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਪਰ ਜਿਨ੍ਹਾਂ ਨੇ ਕੇਵਲ ਫੋਕੇ ਦਾਅਵੇ ਕੀਤੇ ਨੇ, ਉਹ ਦੂਜਿਆਂ ਦੀ ਖੇਤੀ ਬਚਾਉਂਦੇ, ਦੂਜਿਆਂ ਦੀ ਪੂੰਜੀ ਬਚਾਉਣ ਦਾ ਦਾਅਵਾ ਕਰਦੇ ਸਨ ਵੀ ਤੁਸੀਂ ਫਿਕਰ ਨਾ ਕਰੋ, ਸਾਡੇ ਤੇ ਆਸਰਾ ਰੱਖੋ, ਸਾਡੇ ਤੇ ਉਮੀਦ ਰੱਖੋ, ਅਸੀਂ ਤੁਹਾਨੂੰ ਬਚਾ ਲਵਾਂਗੇ। ਤੁਹਾਨੂੰ ਫਿਕਰਮੰਦ ਹੋਣ ਦੀ ਲੋੜ ਨਹੀਂ, ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਸਾਡੇ ਤੇ ਟੇਕ ਰੱਖੋ, ਅਸੀਂ ਹਾਂ, ਅਸੀਂ ਤੁਹਾਡਾ ਲੋਕ ਪਰਲੋਕ ਜੀਵਨ ਜੋ ਵੀ ਉਹ ਦਾਅਵੇ ਕਰਦੇ ਨੇ ਸਵਾਰ ਦਿਆਂਗੇ ਸਾਰਾ ਕੁਝ। ਭਗਤ ਕਬੀਰ ਜੀ ਮਹਾਰਾਜ ਪਤਾ ਕੀ ਕਹਿੰਦੇ ਨੇ? ਕਹਿੰਦੇ ਲੋਕਾਂ ਦੀਆਂ ਪੂੰਜੀਆਂ ਬਚਾਉਣ ਦਾ ਦਾਅਵਾ ਕਰਨ ਵਾਲੇ ਆਪਣੀ ਖੇਤੀ ਉਜਾੜ ਬੈਠੇ, ਆਪਣਾ ਆਪ ਨਹੀਂ ਬਚਾ ਸਕੇ। ਲੋਕਾਂ ਨੂੰ ਤਾਰਨ ਦੇ ਦਾਅਵੇ ਕਰਨ ਵਾਲੇ ਖੁਦ ਡੁੱਬ ਗਏ, ਕਿਉਂਕਿ ਉਹਨਾਂ ਦੇ ਪੱਲੇ ਗਰੂਰ ਤੇ ਹੰਕਾਰ ਸੀ ਤੇ ਵਿਖਾਵਾ ਸੀ, ਆਤਮਿਕ ਜੀਵਨ ਦੀ ਚਿਣਗ ਤੇ ਰੌਸ਼ਨੀ ਨਹੀਂ ਸੀ। ਵਿਖਾਵੇ ਕੀਤੇ, ਦੁਨੀਆ ਨੂੰ ਮਗਰ ਲਾਇਆ, ਦਾਅਵੇ ਕੀਤੇ, ਦੁਨੀਆ ਨੂੰ ਭਰਮਾਇਆ। ਨਾ ਉਹਨਾਂ ਨੇ ਆਪ ਹਲੇਮੀ ਤੇ ਨਿਮਰਤਾ ਨਿਰਮਾਣਤਾ 'ਚ ਜੀਵਨ ਜੀਵਿਆ ਤੇ ਨਾ ਪਰਮੇਸ਼ਰ ਦੀ ਸਿਫਤ ਸਲਾਹ ਨਾਲ ਆਪਣੀ ਆਤਮਾ ਨੂੰ ਜਗਾਇਆ, ਨਾ ਸੁਰਤ ਨੂੰ ਉੱਚਿਆਂ ਕੀਤਾ, ਨਾ ਆਪਣੇ ਜੀਵਨ 'ਚ ਆਤਮਿਕ ਜੀਵਨ ਦਾ ਰਸ ਪੈਦਾ ਕੀਤਾ। ਇਸ ਤਰ੍ਹਾਂ ਵਿਖਾਵੇ ਤੇ ਉਚਾਈਆਂ ਦੀਆਂ ਦਾਅਵੇਦਾਰੀਆਂ ਦੇ ਵਿੱਚ ਵੀ ਅਸੀਂ ਸਾਰੀ ਦੁਨੀਆ ਦਾ ਭਲਾ ਕਰ ਦੇਣਾ ਹੈ, ਆਓ ਸਾਡੇ ਮੁਤਾਬਕ ਚੱਲੋ, ਅਸੀਂ ਤੁਹਾਨੂੰ ਬਚਾ ਲਵਾਂਗੇ। ਲੋਕਾਂ ਦੀ ਪੂੰਜੀ ਬਚਾਉਣ ਦੇ ਦਾਅਵੇ ਕਰਨ ਵਾਲੇ ਖੁਦ ਆਪਣੀ ਖੇਤੀ ਉਜਾੜ ਕੇ, ਭਾਵ ਆਪਣੇ ਸਵਾਸ ਵਿਅਰਥ ਗਵਾ ਕੇ, ਹੰਕਾਰ ਤੇ ਵਿਖਾਵੇ ਵਿੱਚ ਉਲਝ ਕੇ ਇਸ ਦੁਨੀਆ ਤੋਂ ਤੁਰ ਗਏ। ਜੋ ਖੁਦ ਨਹੀਂ ਸੀ ਕਮਾਇਆ, ਉਹ ਦੁਨੀਆ ਨੂੰ ਦੇਣ ਦਾ ਦਾਅਵਾ ਕਰਦੇ ਸਨ। ਜੋ ਖੁਦ ਕੋਲ ਨਹੀਂ, ਲੋਕਾਂ ਨੂੰ ਪਰਚਾਉਂਦੇ ਤੇ ਵਰਚਾਉਂਦੇ ਰਹੇ ਕਿ ਅਸੀਂ ਤੁਹਾਨੂੰ ਉਹ ਦਾਤਾਂ ਦੇਵਾਂਗੇ ਜਿਹੜੀਆਂ ਉਹਨਾਂ ਨੂੰ ਖੁਦ ਵੀ ਹਾਸਲ ਨਹੀਂ ਹੋਈਆਂ। ਕਬੀਰ ਜੀ ਮਹਾਰਾਜ ਨੇ ਕਿਹਾ, ਕਮਜ਼ੋਰ ਆਸਰੇ ਤੱਕਣੇ ਬੰਦਾ ਛੱਡ ਦੇਵੇ, ਇੱਕ ਸੱਚੇ ਪਰਮੇਸ਼ਰ ਵਾਹਿਗੁਰੂ ਦੀ ਉਮੀਦ ਰੱਖੇ, ਉਹਦੇ ਨਾਮ ਦਾ ਆਸਰਾ ਤੱਕੇ, ਉਹਦੀ ਸਿਫਤ ਸਲਾਹ ਨਾਲ ਜੁੜੇ, ਉਸ ਤੋਂ ਵੱਡੀ ਤਾਕਤ ਦੁਨੀਆ ਵਿੱਚ ਕੋਈ ਨਹੀਂ। ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਇਹ ਆਸ ਇਹੋ ਆਧਾਰ। ਇਸੇ ਹੀ ਭਾਵ ਵਿੱਚ, ਅਰਥਾਂ ਵਿੱਚ, ਕੰਟੈਕਸਟ ਵਿੱਚ, ਸੰਦਰਭ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਵਾਕ ਕਹੇ ਹਨ।
ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨ ਲਾਗੈ ਕੋਈ। ਇਸ ਲਈ ਫਰਮਾਇਆ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਸੱਚਾ ਵਿਵਹਾਰ ਕਰ। ਸੱਚਾ ਵਿਵਹਾਰ ਹੈ ਵਾਹਿਗੁਰੂ ਦੀ ਸਿਫਤ, ਉਹਦੇ ਉੱਚਤਮ ਗੁਣਾਂ ਨਾਲ ਆਪਣੀ ਸੁਰਤ ਨੂੰ, ਆਪਣੇ ਮਨ ਨੂੰ ਇਕਾਗਰ ਕਰਕੇ ਇਹਨਾਂ ਸਵਾਸਾਂ ਨੂੰ ਸਫਲਿਆਂ ਕਰਨਾ, ਸੁਰਤ ਨੂੰ ਜਗਾਉਣਾ, ਆਤਮਾ ਨੂੰ ਪਾਕ ਸਾਫ਼ ਰੱਖਣਾ। ਸਾਹਿਬ ਕਿਰਪਾ ਕਰਨ। ਮਹਾਰਾਜ ਦੇ ਅਮੋਲਕ ਵਾਕ ਸਾਡੇ ਸਾਰਿਆਂ ਦੇ ਮਨ ਹਿਰਦੇ ਦਾ ਸ਼ਿੰਗਾਰ ਬਣ। ਸਾਰੀ ਸੰਗਤ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।